ਜਿਹੜੀਆਂ ਪਬਲਿਕ ਦੀਆਂ ਡਿਮਾਂਡਸ ਆ, ਬਿਲਕੁਲ ਜਾਇਜ਼ ਨੇ। ਮੈਂ ਸਮਝਦਾ ਕਿ ਉਹਨਾਂ ਦਾ ਭੁੱਖ ਹੜਤਾਲ ਤੇ ਬਹਿਣਾ ਬਿਲਕੁਲ ਜਾਇਜ਼ ਹੈ ਔਰ 5 ਦਿਨਾਂ ਦੇ ਉਹ ਭੁੱਖ ਹੜਤਾਲ ਤੇ ਬੈਠੇ ਨੇ। ਹਸਪੀਟਲ ਦੇ ਵਿੱਚ ਡਾਕਟਰਸ ਪੂਰੇ ਕਰ ਦਿਆਂਗਾ। ਡਾਕਟਰਸ ਤਾਂ ਕੀ ਪੂਰੇ ਹੋਣੇ, ਇੱਥੇ ਨਰਸਿਸ ਪੂਰੇ ਨਹੀਂ ਹੈ, ਇੱਥੇ ਬੈੱਡਸ ਪੂਰੇ ਨਹੀਂ ਹੈ, ਇੱਥੇ ਬੈੱਡ ਸ਼ੀਟਸ ਪੂਰੀਆਂ ਨਹੀਂ ਹੈ, ਇੱਥੇ ਪਾਣੀ ਵਾਲਾ, ਪੀਣ ਵਾਲਾ ਚੰਗਾ ਇੰਤਜ਼ਾਮਾਤ ਨਹੀਂ ਹੈ। ਸੋ ਰੋਜ਼ਾਨਾ ਕਹਿਤਾ ਕਿ ਵੀ ਪੱਕੇ ਕਰਤੇ ਬੰਦੇ, ਅਸੀਂ ਨੌਕਰੀਆਂ ਦੇ ਰਹੇ ਹਾਂ। ਇਹ ਜਿਹੜੇ ਲੋਕ ਲੱਗੇ, ਇਹਨਾਂ ਨੂੰ ਹੀ ਜ਼ਰਾ ਪੱਕੇ ਕਰ ਦਿਓ। ਨਹੀਂ ਪੱਕੇ ਕਰ ਸਕਦੇ ਤਾਂ ਕਮ ਸੇ ਕਮ ਇਹਨਾਂ ਦਾ ਘਰ ਦਾ ਗੁਜ਼ਾਰਾ ਹੋਣ ਲੱਗ ਪਏ। ਸੋ ਆਮ ਲੋਕਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਆਮ ਲੋਕਾਂ ਦੀ ਸਰਕਾਰ ਬਣੀ ਸੀ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਣੀ ਸੀ। ਇੱਥੋਂ ਦਾ ਲੋਕਲ ਐਮਐਲਏ, ਜਿਹਨੂੰ ਮੈਂ ਸਮਰਥਨ ਦਿੱਤਾ ਸੀ ਇਲੈਕਸ਼ਨ 'ਚ, ਜਿਹੜਾ ਕਹਿੰਦਾ ਮੈਨੂੰ ਸਮਰਥਨ ਦਿੱਤਾ ਹੈ, ਕਹਿੰਦਾ ਰਾਜਾ ਵੜਿੰਗ ਦੀ, ਉਹਨੂੰ ਪੁੱਛੋ 2.5 ਸਾਲਾਂ ਦਾ, ਭਾਈ ਸਾਹਿਬ, ਤੂੰ ਕਦੇ ਹਸਪੀਟਲ 'ਚ ਗੇੜਾ ਮਾਰਿਆ ਹੈ? ਲੋਕ ਰਾਹਤ ਮਹਿਸੂਸ ਕਰਨਗੇ ਵੱਡੀਆਂ ਵੱਡੀਆਂ ਗੱਲਾਂ ਦੀ ਬਜਾਏ ਐਂਡ ਕਿਕਲੀਆਂ ਸੁਣਾਉਣੀਆਂ, ਐਡਵਰਟਾਈਜ਼ਮੈਂਟ ਐਂਡ ਆਲ that. ਇਹੀ ਪੈਸਾ ਲਾ ਦਿੱਤਾ ਜਾਵੇ, 1000 ਕਰੋੜ ਰੁਪਈਆ ਐਡਵਰਟਾਈਜ਼ਮੈਂਟ ਦਾ ਹੈਗਾ। ਅਗਰ ਇਹੀ ਪੈਸਾ 117 ਸਬ ਡਿਵੀਜ਼ਨ ਦੇ ਸਾਡੇ ਹਸਪੀਟਲਸ ਹੈਗੇ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਸਿਵਲ ਹਸਪਤਾਲ ਦੇ ਵਿੱਚ ਕਈ ਦਿਨਾਂ ਤੋਂ ਜਿਹੜੇ ਅਨਸ਼ਨ ਤੇ ਬੈਠੇ ਹੋਏ ਸੀ, ਕਾਂਗਰਸ ਦੇ ਨੌਜਵਾਨ ਬੈਠੇ ਹੋਏ ਸੀ ਤੇ ਲੱਕੀ ਕਪੂਰ ਖਾਸ ਕਰਕੇ ਬੈਠੇ ਹੋਏ ਸੀਗੇ। ਲੇਕਿਨ ਇਹ ਗੱਲ ਜਿਹੜੀ ਹੈ ਜੋ Ludhiana ਦੇ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ, ਉਹਨਾਂ ਗੱਲ ਤੱਕ ਪਹੁੰਚਦੀ ਹੈ, ਰਾਜਾ ਵੜਿੰਗ ਦੇ ਗੱਲ ਪਹੁੰਚਦੀ ਹੈ। ਰਾਜਾ ਵੜਿੰਗ ਜਿਹੜੇ ਨੇ ਅੱਜ ਸਿਵਲ ਹਸਪਤਾਲ ਦੇ ਵਿੱਚ ਆਉਂਦੇ ਤੇ ਦੌਰਾ ਕਰਦੇ ਨੇ। ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੇ ਕਾਫੀ ਤੰਜ਼ ਵੀ ਕੱਸੇ। ਉਹਨਾਂ ਨੇ ਕਿਹਾ ਕਿ ਸਿਵਲ ਹਸਪਤਾਲ ਦੇ ਵਿੱਚ ਜਿਹੜੀ ਹੈ ਸਟਾਫ ਦੀ ਤਾਂ ਕਮੀ ਹੈਗੀ ਹੈ, ਕਮੀ ਹੈਗੀ ਹੈ, ਲੇਕਿਨ ਉਸ ਤੋਂ ਬਾਅਦ ਜੋ Ludhiana ਦੇ ਸਿਵਲ ਹਸਪਤਾਲ ਦਾ ਇੱਕ ਸਟਰਕਚਰ ਹੈ ਜਿਹੜਾ, ਉਸ ਦੇ ਵਿੱਚ ਬੈੱਡਾਂ ਦੀ ਵੀ ਕਮੀ ਹੈ ਤੇ ਇੱਥੇ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਵੀ ਪੱਕੇ ਨਹੀਂ ਕੀਤਾ ਜਾਂਦਾ। ਲੇਕਿਨ ਉਹਨਾਂ ਨੇ ਹੀ ਮੌਕੇ ਤੇ ਹੀ ਜਿਹੜੇ ਮੰਤਰੀ ਬਲਬੀਰ ਸਿੰਘ ਉਹਨਾਂ ਨੂੰ ਫੋਨ ਕੀਤਾ ਤੇ ਐਸਐਮਓ ਦੇ ਨਾਲ ਗੱਲਬਾਤ ਕੀਤੀ। ਤੁਸੀਂ ਵੀ ਸੁਣੋ ਕੀ ਕਹਿ ਰਹੇ ਨੇ ਰਾਜਾ ਵੜਿੰਗ।
ਮਾਮ ਠੀਕ ਹੈ ਜਿਹੜਾ
ਪਹੁੰਚੇ ਸੀ ਇੱਥੇ, ਜਿਹੜੇ ਨੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਉਹਨਾਂ ਨੂੰ ਵੀ ਮਿਲੇ ਹੋ?
ਦੇਖੋ, ਜਿਹੜੀਆਂ ਪਬਲਿਕ ਦੀਆਂ ਡਿਮਾਂਡਸ ਆ, ਬਿਲਕੁਲ ਜਾਇਜ਼ ਨੇ। ਮੈਂ ਸਮਝਦਾ ਕਿ ਉਹਨਾਂ ਦਾ ਭੁੱਖ ਹੜਤਾਲ ਤੇ ਬਹਿਣਾ ਬਿਲਕੁਲ ਜਾਇਜ਼ ਹੈ ਔਰ 5 ਦਿਨਾਂ ਦੇ ਉਹ ਭੁੱਖ ਹੜਤਾਲ ਤੇ ਬੈਠੇ ਨੇ। ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਨੇ ਹਸਪੀਟਲਸ ਦੇ, ਮੇਰਾ ਖਿਆਲ ਸੀਐਮਓ, ਐਸਐਮ ਜਿਹੜੇ ਹੈਗੇ ਮੈਡਮ ਜਾਂ ਇੱਥੇ ਸਾਡੇ ਡਾਕਟਰਸ ਨੇ, ਉਹਨਾਂ ਦੇ ਵੀ ਹੱਥ ਖੜੇ ਨੇ। ਉਹਦਾ ਕਾਰਨ ਕੀ ਹੈ ਕਿ ਜਿਹੜੀਆਂ ਹਾਇਰ ਅਥਾਰਟੀਜ਼ ਨੇ, ਮੈਨੂੰ ਯਾਦ ਹੈ ਡਾਕਟਰ ਬਲਬੀਰ ਜੀ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਪੰਜਾਬ ਦੀ ਵਿਧਾਨ ਸਭਾ 'ਚ, ਫਲੋਰ ਆਫ the house, ਕਿ ਮੈਨੂੰ 1 ਸਾਲ ਦਾ ਸਮਾਂ ਦਿਓ, ਮੈਂ ਹਰ ਹਸਪੀਟਲ ਦੇ ਵਿੱਚ ਡਾਕਟਰਸ ਪੂਰੇ ਕਰ ਦਿਆਂਗਾ। ਡਾਕਟਰਸ ਤਾਂ ਕੀ ਪੂਰੇ ਹੋਣੇ, ਇੱਥੇ ਨਰਸਿਸ ਪੂਰੇ ਨਹੀਂ ਹੈ, ਇੱਥੇ ਬੈੱਡਸ ਪੂਰੇ ਨਹੀਂ ਹੈ, ਇੱਥੇ ਬੈੱਡ ਸ਼ੀਟਸ ਪੂਰੀਆਂ ਨਹੀਂ ਹੈ, ਇੱਥੇ ਪਾਣੀ ਵਾਲਾ, ਪੀਣ ਵਾਲਾ ਚੰਗਾ ਇੰਤਜ਼ਾਮਾਤ ਨਹੀਂ ਹੈ। ਤੁਸੀਂ ਜਗ੍ਹਾ ਜਗ੍ਹਾ ਮੁਹੱਲਾ ਕਲੀਨਿਕ ਖੋਲੀ ਜਾਂਦੇ ਹੋ, ਇੱਕ ਮੁਹੱਲਾ ਕਲੀਨਿਕ ਤੇ ਪੈਸੇ 18 ਲੱਖ, 22 ਲੱਖ, 25 ਲੱਖ ਲਾ ਰਹੇ ਹੋ।
ਇਹ ਤੋਂ ਬੈਟਰ ਹੈਗਾ ਕਿ ਤੁਸੀਂ ਸਿਵਲ ਹਸਪੀਟਲ ਤੇ ਪੈਸੇ ਲਾਓ, ਲੋਕ 5-4 ਕਿਲੋਮੀਟਰ ਚੱਲ ਕੇ ਆ ਸਕਦੇ ਹੈ। ਸੋ ਇੱਥੇ ਮੇਰਾ ਖਿਆਲ ਇਹਨਾਂ ਕੋਲੇ ਪੈਸੇ ਨਹੀਂ ਹੋਣੇ ਬਿਲਕੁਲ ਵੀ, ਰੈਨੋਵੇਸ਼ਨ ਵਾਸਤੇ ਪੈਸੇ ਨਹੀਂ ਹੋਣੇ, ਸਾਫ਼ ਸਫਾਈ ਵਾਸਤੇ ਪੈਸੇ ਨਹੀਂ ਹੋਣੇ। 6500 ਰੁਪਏ ਤੇ ਮੁਲਾਜ਼ਮ ਕੰਮ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਆ ਬੰਦਾ 4500 ਤੇ 6500 ਤੇ ਤਨਖਾਹ ਤੇ ਇਹ ਕੰਮ ਕਰ ਰਹੇ, ਕਿੱਦਾਂ ਕਰੇਗੇ? ਡੀਸੀ ਰੇਟ ਤੋਂ ਵੀ ਘੱਟ ਹੈ, ਐਟਲੀਸਟ 10,000 ਹੋਣਾ ਚਾਹੀਦਾ। ਸੋ ਰੋਜ਼ਾਨਾ ਕਹਿਤਾ ਕਿ ਵੀ ਪੱਕੇ ਕਰਤੇ ਬੰਦੇ, ਅਸੀਂ ਨੌਕਰੀਆਂ ਦੇ ਰਹੇ ਹਾਂ। ਇਹ ਜਿਹੜੇ ਲੋਕ ਲੱਗੇ, ਇਹਨਾਂ ਨੂੰ ਹੀ ਜ਼ਰਾ ਪੱਕੇ ਕਰ ਦਿਓ। ਨਹੀਂ ਪੱਕੇ ਕਰ ਸਕਦੇ ਤਾਂ ਕਮ ਸੇ ਕਮ ਇਹਨਾਂ ਦਾ ਘਰ ਦਾ ਗੁਜ਼ਾਰਾ ਹੋਣ ਲੱਗ ਪਏ। ਅਸੀਂ ਇਹ ਸਾਰੀਆਂ ਗੱਲਾਂ ਸਮਝਦੇ ਹਾਂ ਕਿ ਇਹ ਪੈਸੇ ਤੋਂ ਬਿਨਾਂ ਇਹਨਾਂ ਚੀਜ਼ਾਂ ਦਾ ਕੋਈ ਹੱਲ ਨਹੀਂ ਹੋਣਾ, ਲੇਕਿਨ ਰੈਵਨਿਊ ਲੈ ਕੇ ਆਉਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਇਸੇ ਕਰਕੇ ਤਾਂ ਅਸੀਂ ਰੌਲਾ ਪਾਉਣੇ ਹੈ ਕਿ 66,000 ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਹੋ ਗਿਆ, ਇੱਕ ਵੀ ਮੈਡੀਕਲ ਕਾਲਜ ਨਹੀਂ ਹਜੇ ਤੱਕ ਬਣ ਸਕਿਆ। ਗੱਲਾਂ ਬਾਤਾਂ ਨਾਲ ਬਹੁਤ ਕੁਝ ਹੋ ਗਿਆ, 2.5 ਸਾਲ ਹੋ ਗਏ। ਸੋ ਅੱਜ Ludhiana ਦੇ ਮਹਾਨਗਰ 'ਚ ਅਗਰ ਮੈਡੀਕਲ ਕਾਲਜ ਨਹੀਂ ਹੈ, ਇਹ ਸਰਕਾਰਾਂ ਵਾਸਤੇ ਔਰ ਸਾਡੇ ਲੋਕਾਂ ਵਾਸਤੇ ਸ਼ਰਮ ਦੀ ਗੱਲ ਹੈ। ਸੋ ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਪ੍ਰਾਈਵੇਟ ਲੋਕਾਂ ਦਾ ਵੀ ਇਹਦੇ ਵਿੱਚ ਜਿਹੜਾ ਹੈਗਾ, ਉਹ ਕਿਤੇ ਨਾ ਕਿਤੇ ਬੋਲਬਾਲਾ ਹੋਏਗਾ। ਸੋ ਆਮ ਲੋਕਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਆਮ ਲੋਕਾਂ ਦੀ ਸਰਕਾਰ ਬਣੀ ਸੀ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਣੀ ਸੀ। ਇੱਥੋਂ ਦਾ ਲੋਕਲ ਐਮਐਲਏ, ਜਿਹਨੂੰ ਮੈਂ ਸਮਰਥਨ ਦਿੱਤਾ ਸੀ ਇਲੈਕਸ਼ਨ 'ਚ, ਜਿਹੜਾ ਕਹਿੰਦਾ ਮੈਨੂੰ ਸਮਰਥਨ ਦਿੱਤਾ ਹੈ, ਕਹਿੰਦਾ ਰਾਜਾ ਵੜਿੰਗ ਦੀ, ਉਹਨੂੰ ਪੁੱਛੋ 2.5 ਸਾਲਾਂ ਦਾ, ਭਾਈ ਸਾਹਿਬ, ਤੂੰ ਕਦੇ ਹਸਪੀਟਲ 'ਚ ਗੇੜਾ ਮਾਰਿਆ ਹੈ? ਔਰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ ਜਿਹੜੇ ਨੁਮਾਇੰਦੇ ਬਣ ਕੇ ਗੱਲਾਂ ਬਾਤਾਂ ਕਰਦੇ ਹੈ, ਲੇਕਿਨ ਕਦੇ ਆਵਾਜ਼ ਬੁਲੰਦ ਨਹੀਂ ਕਰਦੇ। ਮੈਂ ਐਸਐਮਓ ਮੈਡਮ ਨੂੰ ਮਿਲਿਆ, ਮੈਂ ਇਹਨਾਂ ਨੂੰ ਕਿਹਾ, ਤਮਾਮ ਡਾਕਟਰਸ ਨੂੰ ਮਿਲਿਆ, ਕਿਸੇ ਪ੍ਰਕਾਰ ਦੀ ਜਿਹੜੀ ਦਿੱਕਤ ਹੈ, being a member of parliament, ਮੈਂ ਇਹਨਾਂ ਤੇ ਦੋਸ਼ ਨਹੀਂ ਲਾਉਂਦਾ। ਅਸੀਂ ਜਾਵਾਂਗੇ ਔਰ ਸਰਕਾਰ ਨਾਲ ਵੀ ਗੱਲ ਕਰਾਂਗੇ, ਪ੍ਰਿੰਸੀਪਲ ਸੈਕਟਰੀ ਨਾਲ ਵੀ ਗੱਲ ਕਰਾਂਗੇ ਔਰ ਮੇਰੇ ਦਾਇਰੇ 'ਚ ਜੋ ਵੀ ਕੁਝ ਹੈਗਾ, ਮੈਂ ਪੈਸੇ ਦੇ ਸਕਦਾ, ਮੈਂ ਕੋਈ ਹੋਰ ਚੀਜ਼ ਵਸਤੂ ਲੈ ਕੇ ਆਉਣੀ ਹੈ, ਮੈਂ ਹਸਪੀਟਲ ਨੂੰ ਫੰਡ ਦੇ ਸਕਦਾ। ਉਹ ਸਾਰੀਆਂ ਚੀਜ਼ਾਂ ਸਾਡੀ ਪ੍ਰਾਇਓਰਿਟੀ ਹੋਏਗੀ ਕਿ ਹੈਲਥ ਇਨਫਰਾਸਟ੍ਰਕਚਰ, ਜਿਹੜਾ ਹੈਲਥ ਸਿਸਟਮ ਹੈ, ਇਹਨੂੰ ਅਸੀਂ ਸੁਧਾਰੀਏ।
ਸਰ, ਅਰਬਨ ਸੈਂਟਰ ਜਿਹੜੇ ਨੇ, ਆਹ ਕੰਪਲੀਟ ਪਏ ਨੇ, ਜੇ ਉਹਨਾਂ ਨੂੰ ਚਲਾਇਆ ਜਾਵੇ ਤਾਂ?
ਸਭ ਬੜਾ ਕੁਝ ਕੰਪਲੀਟ ਪਿਆ। ਪਹਿਲੀ ਸਰਕਾਰ ਦੇਖੀ ਹੈ ਕਿ ਜਿਸ ਸਰਕਾਰ ਦਾ ਕੋਈ ਧਿਆਨ ਹੀ ਨਹੀਂ ਹੈ। ਮੇਰਾ ਖਿਆਲ ਕਿ ਸਾਰੀਆਂ ਗੱਲਾਂ ਛੱਡ ਕੇ, ਜਿਹੜੀਆਂ ਅਸੀਂ ਸਰਕਾਰਾਂ ਗੱਲਾਂ ਕਰ ਰਹੀਆਂ ਔਰ ਖਾਸ ਕਰਕੇ ਆਮ ਆਦਮੀ ਪਾਰਟੀ, ਇੱਕ ਹੈਲਥ ਐਂਡ ਐਜੂਕੇਸ਼ਨ ਤੇ ਬੇਸਿਕ ਇਨਫਰਾਸਟ੍ਰਕਚਰ, ਲੋਕਾਂ ਨੂੰ ਸੜਕ, ਪਾਣੀ, ਸੀਵਰੇਜ, ਇਹ ਅਗਰ ਤਿੰਨ ਚੀਜ਼ਾਂ ਸਰਕਾਰ ਕਰ ਲੇ ਤਾਂ ਮੇਰਾ ਖਿਆਲ ਲੋਕ ਰਾਹਤ ਮਹਿਸੂਸ ਕਰਨਗੇ, ਵੱਡੀਆਂ ਵੱਡੀਆਂ ਗੱਲਾਂ ਦੀ ਬਜਾਏ ਐਂਡ ਕਿਕਲੀਆਂ ਸੁਣਾਉਣੀਆਂ, ਐਡਵਰਟਾਈਜ਼ਮੈਂਟ ਐਂਡ ਆਲ that. ਇਹੀ ਪੈਸਾ ਲਾ ਦਿੱਤਾ ਜਾਵੇ, 1000 ਕਰੋੜ ਰੁਪਈਆ ਐਡਵਰਟਾਈਜ਼ਮੈਂਟ ਦਾ ਹੈਗਾ।
ਅਗਰ ਇਹੀ ਪੈਸਾ 117 ਸਬ ਡਿਵੀਜ਼ਨ ਦੇ ਸਾਡੇ ਹਸਪੀਟਲਸ ਹੈਗੇ ਨੇ, ਉਹਨਾਂ ਦੇ 5-5 ਕਰੋੜ ਰੁਪਇਆ ਲਾ ਦਿਓ ਯਾਰ, ਤੇ ਉਹਨਾਂ ਦੀ ਦਸ਼ਾ ਔਰ ਦਿਸ਼ਾ ਸੁਧਰ ਜਾਏਗੀ ਵਿਦਇਨ 5 CR।
Warring ਸਾਹਿਬ, ਇੱਕ ਮਹਿਕਮੇ 'ਚ ਨਹੀਂ, ਲਗਭਗ ਸਾਰੇ ਮਹਿਕਮੇ 'ਚ ਜਿੰਨੇ ਵੀ ਸਰਕਾਰੀ ਮੁਲਾਜ਼ਮ ਆ, ਸਮੇਂ ਤੋਂ ਪਹਿਲਾਂ ਜਿਹੜੀਆਂ ਰਿਟਾਇਰਮੈਂਟਾਂ ਲੈ ਰਹੇ ਆ, ਤੁਹਾਨੂੰ ਲੱਗਦਾ ਸਰਕਾਰ ਨੂੰ ਪਰੇਸ਼ਾਨ ਨੇ?
100%, because ਉਹਨਾਂ ਨੂੰ ਲੱਗਦਾ ਨਹੀਂ ਕਿ ਅਸੀਂ ਗੁਹਾਰ ਕਿੱਥੇ ਜਾ ਕੇ ਲਾਈਏ। ਕੌਨਫੀਡੈਂਸ ਨਹੀਂ ਹੈ ਲੋਕਾਂ ਦਾ ਸਰਕਾਰ ਤੇ। ਨਾ ਕੇਵਲ ਪੁਲਿਸ, ਹਰ ਡਿਪਾਰਟਮੈਂਟ ਦੇ ਵਿੱਚ ਪ੍ਰੀਮੈਚੁਰ ਰਿਟਾਇਰਮੈਂਟਸ ਲੈ ਰਹੇ ਨੇ। ਤੁਸੀਂ ਦੇਖਿਆ ਤਾਂ ਸੀ, ਇੱਥੇ ਆਇਆ ਸੀ ਇੱਕ ਮਿਨਿਸਟਰ, ਉਹਨੇ ਡਾਕਟਰ ਜੰਗ ਬਹਾਦਰ ਨੂੰ ਕਹਿਤਾ ਕਿ ਲੇਟ। ਉਹ ਆਪਦੇ ਆਪ 'ਚ ਇਸ ਗੱਲ ਦਾ ਮਾਣ ਮਹਿਸੂਸ ਕਰ ਰਿਹਾ ਸੀ ਕਿ ਮੈਂ ਡਾਕਟਰ ਜੰਗ ਬਹਾਦਰ ਨੂੰ ਮੰਜੇ ਤੇ ਲਟਾਤਾ। ਉਹ ਭਲਿਆ ਮਾਨਸਾ, ਉਹ ਛੱਡ ਕੇ ਚਲਾ ਗਿਆ ਯੂਨੀਵਰਸਿਟੀ। ਉਹ ਹਜ਼ਾਰਾਂ ਲੋਕਾਂ ਦਾ ਇਲਾਜ ਕਰਦਾ ਸੀਗਾ ਔਰ ਮੈਨੂੰ ਲੱਗਦਾ ਹੈ ਕਿ ਮਨ ਦੇ ਵਿੱਚ ਦਇਆ ਭਾਵਨਾ ਸੀ, ਉਹ ਹੁਣ ਆਪਦਾ ਕੰਮ ਕਰਨ ਲੱਗ ਪਏ ਹੈ। ਸੋ ਇਹੋ ਜਿਹੇ ਤਾਂ ਲੋਕ ਹੈ ਸਾਡੇ ਜਿਹੜੇ ਅੱਜ ਹੈਲਥ ਸਿਸਟਮ ਨੂੰ ਚਲਾ ਰਹੇ ਨੇ, ਸਰਕਾਰਾਂ ਚਲਾ ਰਹੇ ਨੇ। ਸੋ ਮੈਨੂੰ ਬੜੀ ਇਸ ਗੱਲ ਤੇ ਸ਼ਰਮ ਆਈ ਔਰ ਅਸੀਂ ਕੋਸ਼ਿਸ਼ ਕਰਾਂਗੇ। ਮੈਨੂੰ ਸਟਾਫ ਦੇ ਲੋਕ ਚੰਗੇ ਲੱਗੇ, ਲੇਕਿਨ ਕੁਝ ਮਜਬੂਰੀਆਂ, ਇਹਨਾਂ ਦੇ ਹੱਥ ਬੰਨੇ ਆ ਜਿਹੜੇ ਕੰਮ ਨਹੀਂ ਕਿੱਦਾਂ ਸਰਕਾਰ ਤੋਂ ਬਿਨਾਂ ਨਹੀਂ ਕਰ ਸਕਦੇ। ਮੈਂ ਮੈਡਮ ਐਸਐਮਓ ਨੂੰ ਰਿਕੁਐਸਟ ਕੀਤੀ ਹੈ ਕਿ ਮੈਨੂੰ ਤੁਸੀਂ keep in touch with me, ਮੇਰੇ ਨਾਲ ਗੱਲਬਾਤ ਕਰਦੇ ਰਹੋ। ਮੈਂ ਸਰਕਾਰ ਦੇ ਲੈਵਲ ਤੇ ਤੇ ਆਪਣੇ ਲੈਵਲ ਤੇ ਜੋ ਹਸਪੀਟਲ ਨੂੰ ਦੇ ਸਕਦਾ, ਇਹ ਮੇਰੀ ਪ੍ਰਾਇਓਰਿਟੀ ਹੋਊਗੀ ਆਉਣ ਵਾਲੇ ਸਮੇਂ।
ਭੁੱਖ ਹੜਤਾਲ ਖਤਮ ਕਰਾ ਦਿੱਤੀ ਜੀ।
ਇਹ ਸਾਰੀਆਂ ਤੁਸੀਂ ਗੱਲਾਂ ਸੁਣੀਆਂ ਕਿ ਇੱਕ ਮੈਂਬਰ ਪਾਰਲੀਮੈਂਟ ਹੋ ਕੇ ਉਹਨਾਂ ਨੇ ਪੱਪੀ, ਅਸ਼ੋਕ ਪਰਾਸ਼ਰ ਪੱਪੀ ਉੱਤੇ ਵੀ ਤਰਜ਼ ਕੱਸਿਆ ਕਿ 2.5 ਸਾਲ ਦੇ ਵਿੱਚ ਉਹਨਾਂ ਨੇ ਸਿਵਲ ਹਸਪਤਾਲ ਵਾਸਤੇ ਕੀ ਕੀਤਾ, ਕਿ ਗੇੜ ਵੀ ਮਾਰੀ ਹੈ। ਲੇਕਿਨ ਉਹਨਾਂ ਨੂੰ ਵੀ ਯਾਦ ਹੋਊਗਾ ਕਿ ਅਸ਼ੋਕ ਪਰਾਸ਼ਰ ਪੱਪੀ ਲਗਾਤਾਰ ਸਿਵਲ ਹਸਪਤਾਲ ਦੇ ਵਿੱਚ ਆਉਂਦੇ ਸੀਗੇ, ਆਉਂਦੇ ਵੀ ਹੈ ਤੇ ਗੇੜਾ ਵੀ ਮਾਰਦੇ ਤੇ ਸਟਾਫ ਨੂੰ ਵੀ, ਡਾਕਟਰਾਂ ਨੂੰ ਵੀ ਇੱਕ ਕਹਿੰਦੇ ਨੇ ਕਿ ਸਟਾਫ ਵਧਾਓ। ਲੇਕਿਨ ਗੱਲ ਕੀਤੀ ਜਾਵੇ ਸਿਵਲ ਹਸਪਤਾਲ ਦੇ ਵਿੱਚ ਮਸ਼ੀਨਾਂ ਨਾ ਹੋਣ ਦੇ ਚਲਦੇ ਪ੍ਰਾਈਵੇਟ ਹਸਪਤਾਲਾਂ ਦਾ ਬੋਲਬਾਲਾ ਹੈ, ਪ੍ਰਾਈਵੇਟ ਹਸਪਤਾਲਾਂ ਦਾ ਬੋਲਬਾਲਾ ਖਤਮ ਵੀ ਹੋ ਸਕਦਾ। ਰਾਜਾ ਵੜਿੰਗ ਦੀ ਗੱਲ ਬਹੁਤ ਸੋਹਣੀ ਲੱਗੀ MP ਦੀ ਕਿ ਪ੍ਰਾਈਵੇਟ ਹਸਪਤਾਲਾਂ ਦਾ ਬੋਲਬਾਲਾ ਇਸ ਕਰਕੇ ਖਤਮ ਹੋ ਸਕਦਾ ਵਾ ਕਿ ਅਗਰ ਸਿਵਲ ਹਸਪਤਾਲ ਦੇ ਵਿੱਚ ਇੰਸਟਰੂਮੈਂਟ ਵਧੀਆ ਹੋਣ ਤੇ ਵਧੀਆ ਬੈੱਡ ਸੁਵਿਧਾ ਹੋਵੇ ਤੇ ਬਾਹਰ ਜਿਹੜਾ ਇੱਕ ਵੀ ਕਾਲਜ ਜਿਹੜਾ ਵਾ ਨਹੀਂ ਦਿੱਤਾ ਗਿਆ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana ਲਾਈਵ।